Hello, Sat Sri Akal, welcome to ਸਾਡੇ ਅਨਦਰ ਬਲੌਗ 'ਚ। ਤੇ ਅੱਜ ਅਸੀਂ ਘਰੇ ਵਿਹਲੇ ਸੀ ਤੇ ਸੋਚਿਆ ਚਲੋ ਅੱਜ ਥੋੜਾ ਘੁੰਮ ਫਿਰ ਲਈਏ, ਤੇ ਸਾਰਿਆਂ ਨੇ ਪਲਾਨ ਕੀਤਾ ਕਿ ਅੱਜ ਇੱਥੇ ਇੱਕ ਬ੍ਰਿਜ ਆ, ਉੱਥੇ ਕਾਫੀ ਕਾਫੀ ਸ਼ੂਟਿੰਗਾਂ ਹੋਈਆਂ ਨਾ।
ਕਾਫੀ ਫਿਲਮਾਂ ਦੀ ਸ਼ੂਟਿੰਗਾਂ ਹੋਈਆਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਜੀ? ਵਧੀਆ, ਸਭ ਠੀਕ ਠਾਕ ਆ ਜੀ। ਤੇ ਭਾਜੀ ਹੁਣੀ ਆਪਾਂ ਨੂੰ ਲੈ ਕੇ ਚੱਲੇ ਆ ਦਿਖਾਉਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪੌਲ ਭਾਜੀ।
ਅੱਜ ਆਪਾਂ ਜੁੜੇ ਹਾਂ ਨਵੇਂ ਬਲੌਗ ਦੇ ਨਾਲ। ਅੱਜ ਆਪਾਂ ਇੱਕ ਕਿਤੇ ਪੋਰਤੋ ਦੇ ਵਿੱਚ ਬ੍ਰਿਜ ਹੈਗਾ, ਉੱਥੇ ਕਾਫੀ ਸ਼ੂਟਿੰਗਾਂ ਹੋਈਆਂ ਫਿਲਮਾਂ ਦੀਆਂ, Hollywood ਤੇ Bollywood. ਤੇ ਅੱਜ ਤੁਹਾਨੂੰ ਦਿਖਾਉਂਦੇ ਆ, ਜੁੜਦੇ ਆ ਬਲੌਗ ਦੇ ਨਾਲ। ਅੱਜ ਦੇਖਦੇ ਆ ਬ੍ਰਿਜ ਤੇ ਜਾ ਕੇ, ਆ ਜਾਓ ਫਿਰ।
ਹਾਂਜੀ ਦੋਸਤੋ, ਆਪਾਂ ਤੁਹਾਨੂੰ ਰਸਤਾ ਦਿਖਾਈ ਜਾਂਦੇ ਆ, ਅਸੀਂ ਪੈਦਲ ਜਾਂਦੇ ਆ। ਆਹ ਸਾਹਮਣੇ ਚਰਚ ਬੜੀ ਤਕੜੀ ਆ, ਬਹੁਤ ਵੱਡੀ ਚਰਚ ਆ,
ਬਹੁਤ ਵੱਡੀ, ਬਹੁਤ ਵੱਡੀ ਚਰਚ ਆ। ਤੁਸੀਂ ਕੈਮਰੇ ਦੇ ਵਿੱਚ ਦੇਖਦੇ ਹੋ, ਹਲੇ ਨੇੜੇ ਨੇੜੇ ਜਾਓਗੇ ਨਾ, ਤੁਹਾਨੂੰ ਵੱਡੀ ਵੱਡੀ ਲੱਗੀ ਜਾਣੀ ਆ। ਬੜੀ ਮਸ਼ਹੂਰ ਚਰਚ ਆ ਇਹ।
ਦੂਰੋਂ ਥੋੜੀ ਲੱਗਦੀ ਆ।
ਲਾਪੇ ਦਾ ਏਰੀਆ ਪੈਂਦਾ, ਲਾਪਾ। ਇਧਰਲੀ ਸਾਈਡ ਦੇਖੋ, ਸਾਹਮਣੇ ਤੁਹਾਨੂੰ ਛੋਟੇ ਛੋਟੇ ਬਿਲਡਿੰਗਾਂ ਜਿਹੀਆਂ ਦੀਂਦੀਆਂ ਨੇ, ਮੜੀਆਂ ਨੇ, ਉਹ ਮੜੀਆਂ ਨੇ, ਇੱਥੇ ਦੇ ਗੋਰੇ ਦਫਨ ਕੀਤੇ ਹੋਏ ਨੇ, ਪੰਜਾਬੀ ਦੇ ਵਿੱਚ ਕਹਿੰਦੇ ਆਪਾਂ ਠੇਠ।
ਘਰ ਬੰਦੇ ਦਾ
ਇਧਰਲੀ ਸਾਈਡ ਕੈਮਰਾ ਘੁਮਾਊਗਾ ਮੁੰਡਾ, ਇਧਰਲੀ ਸਾਈਡ ਚਰਚ ਹੈਗੀ, ਬਹੁਤ ਮਸ਼ਹੂਰ ਚਰਚ ਹੈ ਇੱਥੇ ਦੀ, ਬੜੀ ਮਸ਼ਹੂਰ ਹੈ ਪੋਰਤੋ ਦੀ ਚਰਚ। ਬੜੀ ਵੱਡੀ ਬਿਲਡਿੰਗ ਹੈ। ਥੋੜਾ ਜਿਹਾ ਨੇੜੇ ਹੋਰ ਹੋ ਜਾ, ਹੋਰ ਹੋ ਕੇ ਦਿਖਾ ਨੇੜੇ। ਬੜੀ ਬਿਲਡਿੰਗ ਵੱਡੀ ਹੈ, ਉੱਪਰ ਟਾਈਮ ਪੀਸ ਵੀ ਲੱਗਿਆ ਹੋਇਆ ਇਹਦੇ। ਹਾਂ, ਟਾਈਮ ਸਹੀ ਦੱਸਦਾ, ਸਹੀ ਦੱਸਦਾ। 7:20 ਹੋ ਗਿਆ। ਲਓ ਜੀ, ਹੁਣ ਆਪਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀਡੀਓ ਦੇ ਵਿੱਚ ਅੰਦਰ ਜਾ ਕੇ ਸਾਰਾ ਕੁਝ ਦਿਖਾਵਾਂਗੇ,
ਅੰਦਰ ਟੋਪੀ ਪਾਉਂਦੇ ਨੇ।
ਤੇ ਅੰਦਰ ਜਾ ਕੇ ਹੁਣ ਤੁਸੀਂ ਦੇਖ ਸਕਦੇ ਹੋ।
ਜਿੱਦਾਂ ਆਪਣੇ ਸਾਰੇ ਰਿਸਪੈਕਟ ਹੁੰਦੀ ਹੈ ਹਨਾ।
ਅਗਰ ਅੱਡੋ ਅੱਡੀ ਧਰਮਾਂ ਦੀ ਮੇਰੇ ਖਿਆਲ ਦੇ ਵਿੱਚ ਇੱਥੇ ਰਿਸਪੈਕਟ ਹੈ, ਅੰਦਰ ਟੋਪੀ ਨਹੀਂ ਪਾਉਣ ਦੇਣੀ, ਤਾਂ ਕਰਕੇ ਮੇਰੇ ਖਿਆਲ ਦੇ ਵਿੱਚ ਨਹੀਂ ਵੀ ਜਾਇਆ ਜਾ ਸਕਦਾ। ਕੈਮਰੇ ਨੂੰ ਕੁਝ ਕਹਿੰਦੇ ਤਾਂ ਨਹੀਂ ਹੈਗੇ ਮੇਰੇ ਖਿਆਲ ਦੇ ਵਿੱਚ। ਦੇਖੋ, ਧਿਆਨ ਨਾਲ ਦੇਖੋ।
Orai, irmãos, para que o meu e o vosso sacrifício seja aceito por Deus Pai.
ਨਹੀਂ ਰੋਕਦੇ।
A viver mais intensamente a vida da graça.
ਹਾਂਜੀ, ਹੁਣ ਤੁਸੀਂ ਦੇਖਿਆ ਨਾ ਚਰਚ ਦੇ ਵਿੱਚ ਅਸੀਂ ਅੰਦਰ ਗਏ ਸੀਗੇ, ਅੰਦਰ ਦੀਆਂ ਤਸਵੀਰਾਂ ਤੁਸੀਂ ਸਾਰੀਆਂ ਦੇਖੀਆਂ ਹੋਣੀਆਂ। ਉਹਨਾਂ ਦਾ ਜੋ ਵੀ ਪ੍ਰਾਰਥਨਾ ਹੁੰਦੀ ਹੈਗੀ, ਜੋ ਵੀ ਪੰਜਾਬੀ ਦੇ ਵਿੱਚ ਆਪਾਂ ਕਹਿ ਦਈਏ ਸ਼ਬਦ, ਜੋ ਵੀ ਆਪਾਂ ਪੜ੍ਹ ਰਹੇ ਸੀ ਉਹ ਦੇਖੇ ਹੋਣੇ ਤੁਸੀਂ ਵੀਡੀਓ ਦੇ ਵਿੱਚ ਸਾਰਾ ਕੁਝ। ਇਹ ਹੁੰਦਾ ਇਹਨਾਂ ਗੋਰੇ ਲੋਕਾਂ ਦਾ ਇੱਥੇ ਸੰਡੇ, ਸ਼ਨੀਵਾਰ, ਇਹ 2 ਦਿਨ ਹੀ ਆਉਂਦੇ ਆ ਇਹ, ਬਾਕੀ ਦਿਨ ਕੰਮਾਂ ਤੇ, ਤੇ 2 ਦਿਨ ਇੱਥੇ ਆ ਕੇ ਇਹਨਾਂ ਨੇ ਪ੍ਰਾਰਥਨਾ ਕਰਨੀ ਹੁੰਦੀ ਆ। ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ, ਮਿਲਦੇ ਆ ਪੁਲ ਦੇ ਉੱਤੇ, ਬਾਕੀ ਨਜ਼ਾਰੇ ਅੱਗੇ ਦਿਖਾਉਂਦੇ ਆ।
ਨਹੀਂ, ਬਾਕੀ ਜਿੱਦਾਂ ਇਹਨਾਂ ਦੀ ਪ੍ਰਾਰਥਨਾ ਡੇਲੀ ਹੁੰਦੀ ਹੈ ਸ਼ਾਮੀ, ਜਿੱਦਾਂ ਸ਼ਾਮੀ ਡੇਲੀ ਚਰਚ ਖੋਲ੍ਹਦੇ ਆ, ਜਿੱਦਾਂ ਆਪਣੇ ਗੁਰਦੁਆਰੇ ਰਹਿਰਾਸ ਸਾਹਿਬ ਹੁੰਦਾ, ਮੰਦਰਾਂ 'ਚ ਆਰਤੀਆਂ ਹੁੰਦੀਆਂ ਨਾ ਸ਼ਾਮਾਂ ਨੂੰ, ਸਾਰੇ ਹੀ ਇੱਥੇ ਡੇਲੀ ਖੁੱਲ੍ਹਦੀ ਆ ਚਰਚ, ਜਾਂ ਇੱਦਾਂ ਦਾ ਪਾਦਰੀ ਆਉਂਦਾ ਵਾ ਹਨਾ, ਮੋਸਟਲੀ ਇਹਨਾਂ ਦਾ ਜ਼ਿਆਦਾ।
ਹਾਂ, ਸ਼ਾਮੀ ਨਾ ਡੇਲੀ ਹੁੰਦੀ ਹੈਗੀ ਉਦਾਂ ਜੇ ਲਾ ਲਾ ਵੀ ਪਾਠ। ਹਾਂ, ਇਦਾਂ ਦਾ ਡੇਲੀ ਹੁੰਦੀ ਆ। ਹਾਂ,
ਬਹੁਤ ਵਧੀਆ ਅੰਦਰੋਂ ਰੂਹ ਖੁਸ਼ ਹੁੰਦੀ ਪਈ ਦੇਖ ਕੇ, ਵਧੀਆ ਇਮਾਰਤ ਆ।
ਜਾ ਕੇ
ਬਿਲਕੁਲ, ਚਰਚ ਇੰਨੀ ਵਧੀਆ ਆ।
ਬਿਲਕੁਲ, ਆਜੋ।
ਬਹੁਤ ਵਧੀਆ ਵਿਊ ਜੀ।
ਕੀ ਕੁਛ ਦੇ ਹੁਣ ਤੱਕ ਹੁਣ ਕੀ ਕੀ
ਆਪਾਂ ਗਲੀਆਂ 'ਚ ਘੁੰਮ ਰਹੇ ਆ, ਪਤਾ ਨਹੀਂ ਕਿੱਥੇ ਕਿੱਥੇ ਘੁਮਾਈ ਜਾ ਰਹੇ ਆ ਤੁਸੀਂ ਭਾਜੀ।
ਸਬਜ਼ੀ ਸੁਬਜ਼ੀ ਬਣਾ ਕੇ ਆ ਗਿਆ ਇਹ।
ਅੱਧਾ
ਹੁਣ ਇਹ ਫ੍ਰੀ ਆ, ਇਹਨੇ ਹੁਣ ਗਲੀਆਂ 'ਚ ਹੀ ਘੁੰਮਣਾ ਹੈ।
ਹੁਣ ਪਹਿਲਾਂ ਪਿੰਡ ਦੀਆਂ ਗਲੀਆਂ 'ਚ ਘੁੰਮਦੇ ਰਹਿੰਦੇ ਆ, ਹੁਣ ਇੱਥੇ ਯੂਰਪ ਦੇ ਵਿੱਚ, ਪੁਰਤਗਾਲ ਦੇ ਵਿੱਚ ਆ ਕੇ ਆਪਾਂ ਘੁੰਮਦੇ ਆ ਗਲੀਆਂ ਦੇ ਵਿੱਚ।
ਸ਼ਾਮਾਂ ਨੂੰ ਫਿਰ ਹੁਣ ਪੋਰਤੋ ਦੀਆਂ ਗਲੀਆਂ 'ਚ ਘੁੰਮਦੇ ਆ। ਹਾਂ, ਹੋਰ ਹੋਰ
ਤੇ ਅੱਗੇ ਜਨਾਬ ਭੱਜੀ ਜਾਂਦੇ ਆ, ਤੁਸੀਂ ਕਰੋ ਗੱਲਬਾਤ ਕਿਆ ਜੀ।
ਹਾਂ, ਹਲੇ ਨਹੀਂ ਵੱਜਦੀ ਹੈਗੀ, ਸ਼ਾਮਾਂ ਨੂੰ ਵੱਜੂ ਵਰਕ।
ਅਜੇ ਨਹੀਂ ਭਾਜੀ, ਅਜੇ
ਹਾਂ, ਆ ਜੀ ਇੱਥੇ ਬਰਬਰੀ ਦਾ ਸ਼ੋਰੂਮ ਆ, ਆ ਇੱਥੋਂ ਦਾ ਸੈਂਟਰ ਆ। ਆ ਵੀ
ਹਾਂਜੀ, ਦੇਖੋ ਉਹੀ ਚਰਚ ਤੁਹਾਨੂੰ ਕਿਹਾ ਸੀ ਬੈਕ ਸਾਈਡ ਤੋਂ, ਤੇ ਥੋੜਾ ਜਿਹਾ ਕੈਮਰੇ ਦੇ ਵਿੱਚ ਪ੍ਰੋਬਲਮ ਆ ਗਈ ਸੀ, ਤਾਂ ਕਰਕੇ ਤੁਸੀਂ ਦਿਖਾ ਨਹੀਂ ਸਕੇ। ਫਰੰਟ ਸਾਈਡ ਤੋਂ ਦੇਖੋ ਹੁਣ, ਦੇਖੋ ਕਿੱਦਾਂ ਦੀ ਲੱਗ ਰਹੀ ਹੈ ਚਰਚ, ਬਹੁਤ ਸੋਹਣੀ ਹੈ। ਤੇ ਇੱਧਰ ਆ ਕੈਮਰਾ ਘੁਮਾਈ, ਸਾਰੇ ਟੂਰਿਸਟ ਆ, ਸਾਰੇ ਟੂਰਿਸਟ, ਕੋਈ ਸਪੇਨ, ਫਰਾਂਸ, ਕੋਈ ਜਰਮਨ ਤੋਂ ਆਇਆ, ਕੋਈ ਕਿਤੋਂ ਆਇਆ, ਕੋਈ ਕਿਤੋਂ ਆਇਆ, ਸਾਰੇ ਟੂਰਿਸਟ ਚਰਚਾਂ ਨੂੰ ਦੇਖਣ ਆਉਂਦੇ ਆ। ਕਾਫੀ ਫੇਮਸ ਹੈ ਇਹ ਚਰਚ ਪੁਰਤਗਾਲ ਦੀ। ਅੰਦਰ ਨਹੀਂ ਜਾਣ ਦਿੰਦੇ ਤਾਂ ਕਰਕੇ ਕੰਸਟਰਕਸ਼ਨ ਦਾ ਕੰਮ ਚੱਲਦਾ, ਇਹਦੇ ਕਰਕੇ ਨਹੀਂ।
ਆ ਵੀ ਭਾਜੀ ਬੜੇ ਫੇਮਸ ਆਪਣੇ, ਬਹੁਤ ਫੇਮਸ ਆ।
ਹਾਂ, ਇਹ ਭਾਜੀ ਬਹੁਤ ਫੇਮਸ ਹੈ, ਇਹਨਾਂ ਕਰਕੇ ਹੀ ਆਪਣਾ ਵਲੌਗ ਚੱਲ ਰਹੇ ਨੇ ਅੱਜ।
ਤੁਸੀਂ ਘੱਟ ਫੇਮਸ ਆ ਮਹਾਰਾਜ ਹੁਣ।
ਹਾਂ, ਅਸੀਂ ਤਾਂ ਕਰਕੇ ਘਟਾਂਗੇ।
ਉਹ ਆ ਭਾਜੀ ਨਹੀਂ ਜ਼ਿਆਦਾ ਫੇਮਸ ਆ।
ਤੁਹਾਨੂੰ ਇੱਧਰ ਖੱਬੇ ਪਾਸੇ ਥੋੜਾ ਜਿਹਾ ਦਿਖਾਉਂਦੇ ਆ ਵਿਊ।
ਬਿਲਕੁਲ ਜੀ।
ਖੱਬੇ ਪਾਸੇ ਦੇਖੋ ਕਿੰਨਾ ਸੋਹਣਾ ਲੱਗਦਾ, ਜਰੂਰ ਕਮੈਂਟਾਂ ਦੇ ਵਿੱਚ ਦੱਸਿਓ ਵੀ ਕਿੰਨਾ ਕੁ ਸੋਹਣਾ ਲੱਗ ਰਿਹਾ ਤੁਹਾਨੂੰ। ਇੱਕ ਹੋਰ ਥੋੜਾ ਜਿਹਾ ਇੱਧਰਲੀ ਸਾਈਡ ਘੁਮਾ ਕੇ ਦੇਖੋ ਕੈਮਰਾ, ਕਿੰਨਾ ਸੋਹਣਾ ਲੱਗਦਾ, ਬਹੁਤ ਸੋਹਣਾ। ਪੁਰਤਗਾਲ, ਪੁਰਤਗਾਲ ਬਹੁਤ ਸੋਹਣਾ ਹੈ ਅੱਜ ਦੇ ਟਾਈਮ ਦੇ ਵਿੱਚ। ਕਰੋ ਸਾਹਮਣੇ ਦੇ ਵਿਊ ਚੈੱਕ, ਸਾਡੇ ਬੈਕ ਸਾਈਡ ਚਰਚ ਰਹਿ ਗਈ ਤੇ ਸਾਹਮਣੇ ਚੈੱਕ ਕਰੋ ਕਿੰਨਾ ਸੋਹਣਾ ਵਿਊ ਆ।
ਕਾਫੀ ਪੁਰਾਣੇ ਘਰ ਆ ਹਨਾ।
ਕਾਫੀ ਪੁਰਾਣੇ ਓਲਡ ਹਾਊਸ। ਤੇ ਆ ਜਿੰਨੇ ਵੀ ਤੁਹਾਨੂੰ ਲੋਕ ਇੱਥੇ ਦਿਖਾਈ ਦੇ ਰਹੇ ਆ, ਸਾਰੇ ਟੂਰਿਸਟ ਆ, ਗੱਡੀਆਂ ਲੈ ਕੇ, ਆਪੋ ਦੀਆਂ ਗੱਡੀਆਂ ਲੈ ਕੇ ਪਹੁੰਚੇ ਹੋਏ ਆ। 2 ਦਿਨ ਹੁਣ ਛੁੱਟੀਆਂ ਨੇ, ਸੰਡੇ ਸ਼ਨੀਵਾਰ, ਤਾਂ ਕਰਕੇ ਕਾਫੀ ਕੁਝ ਦੇਖਣ ਨੂੰ ਆਉਂਦੇ ਆ ਇੱਥੇ ਟੂਰਿਸਟ। ਦੇਖੋ ਤੁਸੀਂ, ਕਰੋ ਵੀਡੀਓ ਦੇ ਵਿੱਚ ਇੰਜੋਏ। ਤਾਂ ਮਿਊਜ਼ਿਕ ਹੈ ਸਾਹਮਣੇ, ਮਿਊਜ਼ਿਕ ਚੱਲ ਰਿਹਾ ਪੁਰਤਗੇਸ਼ੀ, ਆਨੰਦ ਮਾਣ ਰਹੇ ਨੇ ਇਹਦਾ ਬੈਠੇ ਸਾਹਮਣੇ ਗੋਰੇ। ਦੇਖੋ ਤੁਸੀਂ ਸਾਹਮਣੇ ਵੀ ਚਰਚ ਦੀ ਬਿਲਡਿੰਗ, ਪੁਰਤਗਾਲ ਦੇ ਰਾਜੇ ਦਾ ਘੋੜਾ। ਹਾਂਜੀ, ਅੱਜ ਸਾਹਮਣੇ ਚੈੱਕ ਕਰੋ ਘੋੜੇ ਦੀ ਤਸਵੀਰ, ਉੱਪਰ ਬੈਠਾ ਬੰਦਾ, ਇਹ ਕੋਈ ਮਹਾਰਾਜਾ ਲੱਗਦਾ ਪੁਰਤਗਾਲ ਦਾ, ਜਿਵੇਂ ਆਪਣੇ ਆਮ ਤਸਵੀਰਾਂ ਦੇਖੀਆਂ ਮਹਾਰਾਜਾ ਰਣਜੀਤ ਸਿੰਘ ਹੋਰ ਬਾਬਿਆਂ ਦੀਆਂ ਤੇ ਇਦਾਂ ਦੇ। ਸਾਹਮਣੇ ਹੋਰ ਚੈੱਕ ਕਰੋ ਵਿਊ ਦੁਬਾਰਾ, ਕਿੱਦਾਂ ਲੱਗਿਆ ਵਿਊ ਦੇਖੋ, ਬਹੁਤ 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 ਸੋਹਣਾ। ਥੋੜਾ ਜਿਹਾ ਜ਼ੂਮ ਕਰਕੇ ਦਿਖਾਓ, ਥੋੜਾ ਜਿਹਾ ਜ਼ੂਮ, ਬਹੁਤ ਸੋਹਣਾ ਵਿਊ ਹੈਗਾ।
ਆ ਉਹੀ ਆ ਜਿਹੜੀ ਸੈਂਟਰ ਤੇ ਪਹਿਲਾਂ ਆਪਾਂ ਗਏ।
ਹਾਂ, ਉਹ ਸਾਹਮਣੇ ਤੁਹਾਨੂੰ ਵੱਡੀ ਚਰਚ ਦਿਖ ਰਹੀ ਹੈ ਸਾਹਮਣੇ, ਉਹੀ ਚਰਚ ਹੈ ਜਿਹੜੀ ਪਹਿਲਾਂ ਆਪਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ। ਦੇਖੋ ਪੁਰਤਗਾਲ ਦਾ ਪੋਰਤੋ ਸਿਟੀ। ਲਓ ਜੀ, ਤੁਹਾਨੂੰ ਕਿਹਾ ਸੀ ਨਾ ਵੀਡੀਓ ਸਟਾਰਟ ਕੀਤੀ ਵੀ ਆਪਾਂ ਅੱਜ ਮਿਲਦੇ ਹਾਂ ਪੁਲ ਦੇ ਉੱਤੇ। ਉਹ ਆਹ ਬ੍ਰਿਜ ਹੈਗਾ, ਬੜਾ ਫੇਮਸ ਬ੍ਰਿਜ ਹੈ ਇੱਥੇ ਦਾ, ਪੋਰਤੋ ਦਾ। ਕਰੋ ਇੰਜੋਏ ਤੁਸੀਂ ਬ੍ਰਿਜ ਦਾ। ਦੇਖੋ ਜਿੰਨਾ ਵੀ ਇੱਥੇ ਪਹੁੰਚਿਆ,
ਇਹ ਬ੍ਰਿਜ ਦੀ ਹਾਈਟ ਬਹੁਤ ਜ਼ਿਆਦਾ ਉੱਚੀ ਆ,
ਜਿੰਨੇ ਵੀ ਇੱਥੇ ਪਹੁੰਚੇ ਆ, ਦੇਖੋ ਕਿੰਨੇ ਲੋਕ ਆ, ਸਾਰੇ ਟੂਰਿਸਟ ਹੈ। ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕੋਈ ਸਪੇਨ ਤੋਂ ਆਉਂਦਾ, ਕੋਈ ਫਰਾਂਸ ਤੋਂ ਆਉਂਦਾ, ਕੋਈ ਜਰਮਨ ਤੋਂ ਆਉਂਦਾ,
ਪੂਰਾ ਯੂਰਪ ਟੂਰਿਸਟ ਪਲੇਸ ਆ।
ਪੂਰਾ ਯੂਰਪ ਟੂਰਿਸਟ ਹਾਂ, ਉਹ ਯੂਰਪ ਦੇ ਘੁੰਮਣ ਆਉਂਦੇ ਆ।
ਉਹ ਸਾਹਮਣੇ ਮੈਚ ਲੱਗਾ ਇੱਥੇ, ਫੀਫਾ ਕੱਪ ਚੱਲਣ ਡਿਆ ਨਾ।
ਉਹ ਸਾਹਮਣੇ ਮੈਚ ਲੱਗਿਆ ਫੁੱਟਬਾਲ ਦਾ, ਫੀਫਾ ਕੱਪ ਚੱਲ ਰਿਹਾ ਯੂਰਪ ਦਾ, Euro cup, ਯੂਰੋ ਕੱਪ ਚੱਲਦਾ।
ਨਹੀਂ, ਯੂਰੋ ਕੱਪ ਸੱਚ, euro cup. Euro cup ਚੱਲਦਾ।
ਲਓ ਨਜ਼ਾਰੇ। ਹਾਂਜੀ, ਹੁਣ ਵੀਡੀਓ ਸਟਾਰਟ ਕਰੀ ਦੀ, ਆਪਾਂ ਨੇ ਪਹਿਲਾਂ ਵੀ ਦੱਸਿਆ ਸੀ ਵੀ ਇੱਕ ਆਪਾਂ ਇੱਥੇ ਬੜੇ ਦਾ ਫੇਮਸ ਬ੍ਰਿਜ ਹੈਗਾ ਪੋਰਤੋ ਦਾ, ਉਹ ਅੱਜ ਅਸੀਂ ਉਹ ਬ੍ਰਿਜ ਦੇ ਉੱਤੇ ਖੜੇ ਆ। ਆਜੋ ਦੇਖੋ ਚੰਗੀ ਤਰ੍ਹਾਂ, ਕਰੋ ਇੰਜੋਏ ਸਾਡੀ ਵੀਡੀਓ ਦਾ। ਆਜੋ ਦਿਖਾਉਂਦੇ ਆ ਤੁਹਾਨੂੰ ਬ੍ਰਿਜ। ਬਾਕੀ ਮੇਰਾ ਵੀਰ ਦੱਸ ਕੁਛ ਨਾ ਕੁਛ।
ਬ੍ਰਿਜ ਭਾਜੀ ਬਹੁਤ ਹਾਈਟ ਤੇ ਆ, ਬਹੁਤ ਜ਼ਿਆਦਾ ਉਚਾਈ ਤੇ ਆ ਆਪਾਂ ਇਸ ਟਾਈਮ। ਹਵਾ ਵੀ ਬਹੁਤ ਜ਼ਿਆਦਾ ਭਾਜੀ ਚੱਲ ਰਹੀ।
ਛਾਲ ਨਹੀਂ ਮਾਰਨੀ ਪਰ
ਭਾਈ ਛਾਲ ਰਿਤਿਕ ਰੋਸ਼ਨ ਨੇ ਮਾਰੀ ਸੀ ਇਹ ਤੋਂ
ਉਹ ਬਚ ਗਿਆ ਹੀ ਪਤਾ।
ਹਾਂ, ਇੱਕ ਤੁਹਾਨੂੰ ਹੋਰ ਦੱਸਦੇ, ਆਪਣੇ Bollywood ਦੀ ਫਿਲਮ ਬਣੀ ਸੀ ਤੇ ਰਿਤਿਕ ਰੋਸ਼ਨ ਦੀ,
ਬਚ ਗਿਆ ਸੀ।
ਬਾਰ ਬਾਰ।
ਵਾਰ ਵਾਰ ਨਾਂ ਹੈ ਉਹ ਮੂਵੀ ਦਾ, ਤੇ ਉਹ ਬਣੀ ਸੀ ਤੇ ਬੜੀ ਫੇਮਸ ਹੋਈ ਹੈ ਇੱਕ।
ਤੁਹਾਨੂੰ ਪੁਲ ਦੀ ਲੋਕੇਸ਼ਨ ਵੀ ਦਿਖਾਉਂਦੇ ਆ, ਕਿੱਦਾਂ ਦਾ ਪੁਲ ਆ, ਕਿੱਦਾਂ ਦੀ ਇਹਦੀ ਡਿਜ਼ਾਈਨਿੰਗ ਆ, ਸਾਰਾ ਤੁਹਾਨੂੰ ਆਪਾਂ ਦੱਸਦੇ ਆ ਜੀ।
ਹਾਂ ਹਾਂ
ਆਜੋ ਬਾਕੀ ਤੁਹਾਨੂੰ ਲੈ ਚੱਲਦੇ ਆ ਅੱਗੇ, ਪੁਲ ਦਾ ਵਿਊ ਦਿਖਾਉਂਦੇ ਆ ਤੁਹਾਨੂੰ ਜੀ।
ਹਾਂ, ਬੜਾ ਇੱਥੇ ਫੇਮਸ ਹੈਗਾ। ਸ਼ਾਮਾਂ ਨੂੰ ਲੋਕ ਆਉਂਦੇ ਆ, ਇਕੱਠੇ ਹੁੰਦੇ ਆ ਟੂਰਿਸਟ। ਆਪਾਂ ਪੰਜਾਬੀ ਦੇ ਵਿੱਚ ਦੱਸੀਏ, ਸੂਰਜ ਡੁੱਬਦਾ ਦੇਖਦੇ ਆ ਇੱਥੇ। ਤੇ ਆਜੋ ਦੇਖਦੇ ਆ, ਫਿਰ ਮਿਲਦੇ ਆ। ਲਓ ਜੀ, ਦੇਖੋ ਸਾਹਮਣੇ ਬੋਟ ਤੁਰਦੀਆਂ, ਇਹ ਟੂਰਿਸਟ ਆਉਂਦੇ ਆ, ਇਹਨਾਂ ਦੇ ਬੋਟਾਂ ਦੇ ਵਿੱਚ ਘੁੰਮਦੇ ਆ ਥੱਲੇ ਪਾਣੀ ਦੇ ਵਿੱਚ। ਟਿਕਟ ਲੱਗਦੀ ਹੈ, ਟਿਕਟ ਲੱਗਦੀ ਹੈ ਨਾ, ਟਿਕਟ ਲੱਗਦੀ ਹੈ ਬੋਟ ਦੀ, ਘੁੰਮਣ ਦੇ ਲਈ ਵਧੀਆ ਏਰੀਆ। ਦੂਜੀ ਸਾਈਡ ਵੀ ਹੈ ਸਾਡੇ, ਇੱਧਰ ਵੀ ਹੈ। ਜਿੰਨੀਆਂ ਤੁਹਾਨੂੰ ਇੱਧਰ ਨੇੜੇ ਦੀਆਂ ਬਿਲਡਿੰਗਾਂ ਦਿਖਾਈ ਦੇ ਰਹੀਆਂ, ਸਾਰੇ ਹੋਟਲ, ਸਾਰੇ ਹੋਟਲ, ਸਾਰੇ ਰੈਸਟੋਰੈਂਟ। ਇੰਨਾ ਫੇਮਸ ਏਰੀਆ। ਬੜੇ ਆਪਣੇ ਇੰਡੀਅਨ ਮੁੰਡੇ ਕੰਮ ਕਰਦੇ ਆ ਇੱਥੇ ਰੈਸਟੋਰੈਂਟਾਂ ਦੇ ਵਿੱਚ।
ਪਾਣੀ ਵਧੀਆ।
ਹਾਂਜੀ, ਇਹ ਆ ਗਈ ਪੁਲ ਦੀ ਦੂਜੀ ਸਾਈਡ। ਆਹ ਦੇਖੋ ਕਿੰਨੀ ਤੇਜ਼ ਬੋਟ ਜਾ ਰਹੀ ਹੈ। ਬੜਾ ਘੁੰਮਣ ਨੂੰ ਏਰੀਆ ਸੋਹਣਾ ਆ। ਥੱਲੇ ਵੀ ਕੈਮਰਾ ਮਾਰੀ, ਥੱਲੇ ਬੜੀ ਜਨਤਾ ਘੁੰਮਦੀ ਹੈ। ਥੱਲੇ ਵੀ ਬਹੁਤ ਕੁਝ ਦੇਖਣ ਨੂੰ ਆ, ਟੂਰਿਸਟ ਏਰੀਆ, ਬੜਾ ਕੁਝ ਦੇਖਣ ਨੂੰ ਆ। ਦੇਖੋ ਵੀਡੀਓ ਨੂੰ, ਕਰੋ ਇੰਜੋਏ, ਲਓ ਨਜ਼ਾਰਾ। ਹਾਂਜੀ, ਇੱਥੇ ਆ ਵੀ ਟੂਰਿਸਟ ਬੜਾ ਕੁਝ ਦੇਖਣ ਨੂੰ ਆਉਂਦੇ ਆ। ਇੱਥੇ ਮੈਟਰੋ ਚੱਲਦੀ ਆ ਪੁਲ ਦੇ ਉੱਤੇ, ਇਸੇ ਬ੍ਰਿਜ ਦੇ ਉੱਤੇ। ਬੜਾ ਫੇਮਸ ਬ੍ਰਿਜ ਆ ਜਿਹੜਾ ਤੁਹਾਨੂੰ ਪਹਿਲਾਂ ਵੀ ਦੱਸਿਆ ਵੀਡੀਓ ਦੇ ਵਿੱਚ। ਇਹਦੇ ਉੱਤੇ ਮੈਟਰੋ ਚੱਲਦੀ ਆ।
ਦੇਖੋ ਮੈਟਰੋ ਕਿੱਦਾਂ ਆਉਂਦੀ ਆ, ਕਿੱਦਾਂ ਜਾਂਦੀ ਆ। ਬੜੀਆਂ ਲੋਕ ਤਸਵੀਰਾਂ ਖਿੱਚਦੇ ਆ ਇਸ ਮੈਟਰੋ ਦੀਆਂ, ਜੋ ਉੱਪਰ ਦੀ ਟੱਪਦੀ ਆ। ਦੇਖੋ, ਚੈੱਕ ਕਰੋ, ਕਰੋ ਵਿਊ ਚੈੱਕ, ਕਿੱਦਾਂ ਦਾ ਲੱਗ ਰਿਹਾ। ਸਾਹਮਣੇ ਉਹ ਰੈਸਟੋਰੈਂਟ ਦੇ ਵਿੱਚ ਗੋਰੇ ਆਪਦਾ
ਭਾਜੀ ਉੱਪਰ ਵੀ ਆਪਣਾ
ਖਾਣ ਪੀਣ ਕਰ ਰਹੇ ਨੇ ਸਾਹਮਣੇ। ਬੜਾ ਨਜ਼ਾਰਾ, ਬੜਾ ਨਜ਼ਾਰਾ ਹੈ, ਬੜਾ ਨਜ਼ਾਰਾ ਹੈ ਵੀਡੀਓ ਦੇ ਵਿੱਚ। ਦੇਖਿਓ ਤੁਸੀਂ, ਇੰਜੋਏ ਕਰਿਓ ਵੀਡੀਓ ਦੇ ਵਿੱਚ, ਬੜਾ ਨਜ਼ਾਰਾ। ਅੱਗੇ ਅੱਗੇ ਦੇਖਿਓ ਕੀ ਕੁਛ ਆਉਂਦਾ ਹੋਰ। ਲਓ ਨਜ਼ਾਰੇ, ਜੁੜੇ ਰਹੋ ਸਾਡੇ ਨਾਲ।
ਹਾਂਜੀ ਮਹਾਰਾਜ, ਬੜਾ ਰੱਛ ਆ ਇੱਥੇ ਭਾਜੀ, ਬਹੁਤ ਜ਼ਿਆਦਾ ਰੱਛ ਆ। ਅਸੀਂ ਉੱਪਰ ਵੀ ਗਏ, ਬਹੁਤ ਜ਼ਿਆਦਾ ਰੱਛ ਸੀਗਾ। ਹੁਣ ਇੱਥੇ ਸਾਹਮਣੇ ਯੂਰੋ ਕੱਪ ਦੀ LCD ਲੱਗੀ ਆ, ਅਸੀਂ ਮੈਚ ਦਾ ਇੰਜੋਏ ਕਰ ਰਹੇ ਆ। ਇਸ ਟਾਈਮ ਮਸ਼ਹੂਰੀਆਂ ਆ ਗਈਆਂ ਭਾਜੀ, ਤੇ ਬਹੁਤ ਦੁਨੀਆ ਇੱਥੇ, ਬੰਦੇ 'ਚ ਬੰਦਾ ਵੱਜਣ ਡਿਆ ਭਾਜੀ।
ਬੁੱਢੀ 'ਚ ਬੰਦਾ ਤਾਂ ਨਹੀਂ ਵੱਜਣ ਡਿਆ ਕਿਤੇ।
ਬੜੀ ਠੰਡ ਲੱਗਣ ਡਈ ਹੈ ਜੀ। ਨੰਬਰ 1 ਤੋਂ ਕਰੋ ਇੰਜੋਏ। ਦੇਖੋ ਟੂਰਿਸਟ ਆਇਆ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀਡੀਓ ਦੇ ਵਿੱਚ, ਇੱਥੇ ਸੂਰਜ ਡੁੱਬਦੇ ਹੀ ਦੇਖਦੇ ਆ ਕੇ। ਆਹ ਦੇਖੋ ਕਿਵੇਂ ਬੈਠੇ ਆ ਲੋਕ ਸਾਹਮਣੇ, ਸੂਰਜ ਦੀ ਸਕਰੀਨ ਰੋਸ਼ਨੀ ਪੈ ਰਹੀ ਹੈ, ਉਹ ਨਾਲ ਸਕਰੀਨ ਲੱਗੀ ਹੈ, ਫੁੱਟਬਾਲ ਦਾ ਮੈਚ ਚੱਲ ਰਿਹਾ, ਨਾਲ ਨਾਲ ਗੋਰੇ ਇੰਜੋਏ ਕਰ ਰਹੇ ਆ ਫੁੱਟਬਾਲ ਦਾ, ਨਾਲੇ ਉਹੀ ਸੂਰਜ ਡੁੱਬਦਾ ਦੇਖਣ ਵਾਸਤੇ ਆਇਆ ਟੂਰਿਸਟ। ਜਿੰਨੇ ਵੀ ਤੁਸੀਂ ਘੁੰਮਦੇ ਫਿਰਦੇ ਦੇਖ ਰਹੇ ਹੋ, ਸਾਰੇ ਟੂਰਿਸਟ ਹੈ ਇਹ, ਸਾਰੇ ਟੂਰਿਸਟ ਹੈਗੇ। ਕਰੋ ਇੰਜੋਏ, ਤੁਸੀਂ ਵੀ ਦੇਖੋ ਵੀਡੀਓ, ਅਸੀਂ ਵੀ ਇੰਜੋਏ ਕਰ ਰਹੇ ਹਾਂ। ਹੁਣ ਛੱਡਣਾ ਪਊ ਜਦੋਂ ਪਲਾਂਟੀ ਮਾਰੂਗਾ, ਕੱਲਾ ਗੋਲ ਚ ਹੀ ਰੁਕ। ਆਓ ਦੇਖ, ਕੱਲਾ ਗੋਲ ਚ ਹੀ ਰੁਕਦਾ। ਖੇਡੀ ਹੈ ਮੈਂ, ਇਹੀ ਗੱਲ ਨਹੀਂ ਪਤਾ। ਅੱਗੇ ਅੱਗੇ ਤੁਹਾਨੂੰ ਮਿਲਦੇ ਆ ਬਲੌਗ ਦੇ ਵਿੱਚ।
ਹਾਂ।
ਤੁਹਾਨੂੰ ਪੁਲ ਦਾ ਜਾਇਜ਼ਾ ਸਾਰਾ ਦੇ ਦੇ ਦਿੱਤਾ ਵੀ ਕਿੱਦਾਂ ਕਿਹੜੀ ਚੀਜ਼ ਦੇਖੀ ਆ ਨਾ। ਤੁਸੀਂ ਵੀਡੀਓ ਵਿੱਚ ਬਾਕੀ ਇੰਜੋਏ ਕਰਿਓ। ਜੇ ਕੋਈ ਤੁਹਾਨੂੰ ਘਾਟ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਮੇਨ ਗੱਲ, ਮੇਰਾ ਵੀਰ ਬਣ ਕੇ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਯਾਰ।
ਹਾਂ, ਬਿਲਕੁਲ ਬਿਲਕੁਲ।
ਤੇ ਨਾਲ ਲਾਈਕ ਵੀ ਜ਼ਰੂਰ।
ਮੈਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਕਹਿਣਾ, ਮੈਂ ਹਰ ਵੀਡੀਓ ਦੇ ਵਿੱਚ ਆਉਂਗਾ, ਮੇਰਾ ਵੀਰ ਬਣ ਕੇ ਹੱਥ ਬੰਨ ਕੇ ਬੇਨਤੀ
ਹਾਂ ਹਾਂ, ਨਵਾਂ ਚੈਨਲ ਆ, ਇਹਨੂੰ ਸਪੋਰਟ ਕਰੋ ਤੇ ਬਾਕੀ ਅਸੀਂ ਵੀ ਸਾਰਿਆਂ ਨੂੰ ਸਪੋਰਟ ਕਰਾਂਗੇ, ਸਾਨੂੰ ਵੀ ਸਪੋਰਟ ਕਰੋ, ਠੀਕ ਹੈ ਨਾ?
ਕਰੋ।
ਚਲੋ ਮਿਲਦੇ ਆ, ਵਿਖਾਉਂਦੇ ਆ ਅੱਗੇ।
ਆ ਹੁੜ ਮਤ ਕਰਦੇ ਦੇਖੋ।
ਹਾਂ, ਆਹ ਵੇਖੋ ਵੀਰ ਸਾਡਾ ਹੂਰ ਮਟ ਕਰਨ ਡਿਆ ਜੀ।
ਲੋ ਜੀ, ਸ਼ਾਮ ਦਾ ਵਿਊ ਆ, ਬਹੁਤ ਸੋਹਣਾ ਵਿਊ ਆ। ਤੇ ਇਹ ਆਪਣੇ ਡਾਕੂ ਬਲੌਗਰ, ਇਹ ਇੱਕ ਡਾਕੂ ਬਲੌਗਰ ਆ, ਆ ਦੂਜਾ ਡਾਕੂ ਬਲੌਗਰ ਆ, ਹਿਲਦਾ ਹੀ ਨਹੀਂ ਆ।
ਇਹ ਭਾਜੀ ਏਦਾਂ ਇਹਨਾਂ ਗੱਲਾਂ ਕਰਕੇ ਆਪਾਂ ਕਹਿੰਦੇ ਸੀ ਬਹੁਤ ਹੱਥ ਕਰਦੇ ਆ।
ਆ ਮੈਟਰੋ ਆ ਗਈ ਸਾਹਮਣੇ, ਮੈਟਰੋ ਕਰੋ ਗਾਇਸ ਵੀਰੇ, ਮੈਟਰੋ ਦੇ।
ਹਾਂ ਗਾਇਸ ਵੀਰੇ, ਮੈਟਰੋ ਵੇਖੋ। ਬਾਕੀ ਮੇਨ ਜਿਹੜਾ ਵਿਊ ਆ ਜਾਂ ਜਿੱਦਾਂ ਹੀ ਆ, ਬ੍ਰਿਜ ਆਹੀ ਆ, ਬਹੁਤ ਫੇਮਸ ਹੋ ਗਿਆ। ਗੋਲ।
ਹੋ ਗਿਆ ਗੋਲ, ਮਾਰੀ। ਸਾਨੂੰ ਪਤਾ ਲੱਗਦਾ ਕਿਹਨੇ ਮਾਰੀ, ਐ ਪਤਾ ਨਹੀਂ ਕਿਹਨੇ।
ਆ ਵੇਖੋ ਜੀ, ਵਿਊ ਬਹੁਤ ਸੋਹਣਾ।
ਹਾਂਜੀ, ਆ ਇੱਕ ਹੋਰ ਤੁਹਾਨੂੰ ਬਲੌਗ ਦੇ ਨਾਲ ਜੁੜਿਆ ਤੇ ਇੱਕ ਤੁਹਾਨੂੰ ਦਿਖਾਇਆ ਨਾ ਇੱਥੇ ਵੀ ਮੈਟਰੋ ਸਟੇਸ਼ਨ ਤੇ ਕੰਬੋਈ ਮਤਲਬ ਆਪਣੀਆਂ ਜਿਹੜੀਆਂ ਲੰਮੇ ਲੌਂਗ ਰੂਟ ਦੇ ਉੱਤੇ ਰੇਲਾਂ ਜਾਂਦੀਆਂ, ਰੇਲ ਗੱਡੀਆਂ, ਤੇ ਉਹਨਾਂ ਦਾ ਸਟੇਸ਼ਨ ਹੈ ਸੌ ਵੈਂਤੋ। ਸੌ ਵੈਂਤੋ ਕਿਹਾ ਜਾਂਦਾ, ਸੌ ਵੈਂਤੋ ਦੇ ਨਾਂ ਨਾਲ ਜਾਣਿਆ ਜਾਂਦਾ ਇਹ।
ਉਹ ਸਾਹਮਣੇ ਚਰਚ ਆ,
ਉਹ ਸਾਹਮਣੇ ਫਰੰਟ ਦੇ ਉੱਤੇ ਚਰਚ ਹੈਗੀ।
ਸਾਹਮਣੇ ਚਰਚ ਆ, ਬਾਕੀ
ਇਹ ਮੈਟਰੋ, ਇਹ ਕੰਬੋਈ ਸਟੇਸ਼ਨ, ਟ੍ਰੇਨ ਸਟੇਸ਼ਨ,
ਜਿਹੜੀ ਆ ਸੱਜੇ ਪਾਸੇ ਤੁਹਾਨੂੰ ਦਿਖਾਈ ਦੇ ਰਹੀ ਹੈ ਬਿਲਡਿੰਗ, ਇਹ ਆਪਣਾ ਆ ਗਿਆ ਟ੍ਰੇਨ ਸਟੇਸ਼ਨ ਆ ਗਿਆ।
ਟ੍ਰੇਨ ਸਟੇਸ਼ਨ।
ਹਾਂਜੀ,
ਤੇ ਇਹਦੇ ਥੱਲੇ ਜਿਹੜਾ ਵਾ ਉਹ ਆ ਇਹਦੇ ਅੰਡਰਗਰਾਉਂਡ ਜਿਹੜਾ ਮੈਟਰੋ ਸਟੇਸ਼ਨ ਹੈ,
ਮੈਟਰੋ ਸਟੇਸ਼ਨ ਆ ਗਿਆ। ਦੇਖੋ ਗੋਰਿਆਂ ਦੀ ਸਕੀਮ ਆ, ਅੰਡਰਗਰਾਉਂਡ ਮੈਟਰੋ ਸਟੇਸ਼ਨ, ਉੱਪਰ ਆਪਣਾ ਰੇਲਵੇ ਸਟੇਸ਼ਨ ਆ ਗਿਆ, ਸਾਹਮਣੇ ਚਰਚ ਆ ਗਈ।
ਉੱਪਰ
ਇੱਥੇ ਟੂਰਿਸਟ ਆਉਂਦੇ ਆ, ਜਾਂਦੇ ਆ, ਘੁੰਮਦੇ ਆ, ਆਪਦਾ ਨਜ਼ਾਰੇ ਲੈਂਦੇ ਆ। ਹਾਂਜੀ, ਤੁਹਾਨੂੰ ਕਿਹਾ ਸੀ ਨਾ ਵੀ ਇੱਕ ਰੇਲਵੇ ਸਟੇਸ਼ਨ ਤੁਹਾਨੂੰ ਕਿਹਾ ਸੀਗਾ, ਬਹੁਤ ਪੁਰਾਣੀ ਬਿਲਡਿੰਗ ਆ ਇਹ ਰੇਲਵੇ ਦੀ। ਤੁਸੀਂ ਦੇਖੋ ਸਾਹਮਣੇ, ਉੱਪਰ ਤੱਕ ਕੈਮਰਾ ਦਿਖਾਈ ਮੇਰਾ ਵੀਰ, ਉੱਪਰ ਤੱਕ ਕੈਮਰਾ ਮਾਰਦੇ ਉੱਪਰ ਤੱਕ। ਬਹੁਤ ਪੁਰਾਣੀ ਬਿਲਡਿੰਗ ਆ। ਤੁਹਾਨੂੰ ਕਿਹਾ ਨਾ ਗੋਰਿਆਂ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਇਹਨਾਂ ਨੇ ਸਾਂਭ ਕੇ ਰੱਖੀਆਂ ਓਲਡ ਟਾਈਮ ਦੀਆਂ। ਇੱਥੇ ਕਾਫੀ ਟੂਰਿਸਟ ਆਉਂਦਾ ਦੇਖਣ ਵਾਸਤੇ, ਕਾਫੀ ਕਾਫੀ ਫੋਟੋਆਂ ਖਿਚਾਉਣ ਦੇ ਲਈ ਆਉਂਦੇ ਆ ਇੱਥੇ।
ਲਾਸਟ ਢੰਗ ਦੇ ਕੰਮ ਨਾ ਇੱਥੇ
ਆਲਾ ਦੁਆਲਾ ਚੈੱਕ ਕਰੋ ਇਹਦਾ ਵਿਊ ਤੇ ਕਾਫੀ ਦੇਖਣ ਨੂੰ ਚੀਜ਼ਾਂ ਮਿਲਦੀਆਂ। ਦੇਖੋ ਇੱਥੇ ਕਾਫੀ ਆ ਕੇ ਗੋਰੇ ਨਾ ਫੋਰਨ ਕੰਟਰੀ ਤੋਂ ਆ ਕੇ ਨਾ ਇੱਥੇ ਫੋਟੋਆਂ ਕਰਾਉਂਦੇ ਆ। ਉੱਪਰ ਤਾਂ ਦੇਖੋ, ਅੱਗੇ ਵੀ ਤੁਹਾਨੂੰ ਦਿਖਾਉਂਦੇ ਆ, ਆ ਜਾਓ ਮਿਲਦੇ ਆ ਅੱਗੇ। ਆਇਆ ਗਗਨ ਅੱਗੇ।
ਆਜੋ ਅੱਗੇ ਵੀ ਦਿਖਾਉਂਦੇ ਤੁਹਾਨੂੰ ਨਾ ਰੇਲਵੇ ਸਟੇਸ਼ਨ। ਇੱਥੋਂ ਐਂਟਰੀ ਹੈ, ਇਹ ਸਾਹਮਣੇ ਗੇਟ ਤੋਂ ਨਾ ਜਿੱਥੋਂ ਆਪਾਂ ਐਂਟਰ ਹੋਏ ਸੀਗੇ, ਇੱਥੋਂ ਐਂਟਰੀ ਹੈ। ਤੇ ਐਂਟਰੀ ਤੋਂ ਬਾਅਦ ਤੁਹਾਨੂੰ ਅੱਗੇ ਵੀ ਉੱਥੋਂ ਐਂਟਰੀ ਹੈ ਗੇਟ ਤੋਂ ਸਾਹਮਣੇ। ਤੇ ਇਧਰਲੇ ਸਾਈਡ, ਜਿੱਥੇ ਸਾਈਡ ਹੁਣ ਕੈਮਰਾ ਵੱਜ ਰਿਹਾ ਹੈਗਾ, ਇਹ ਇੱਕ ਇਹਨਾਂ ਨੇ ਸਕੈਚੂ ਤਿਆਰ ਕੀਤਾ ਹੈਗਾ ਮੈਟਰੋ ਦਾ, ਪੁਰਾਣੇ ਟਾਈਮ ਦਾ ਇਹ ਦਿਖਾਇਆ ਜਾਂਦਾ।
ਭਾਜੀ, ਉਹ ਪਹਿਲਾਂ ਕਿੱਦਾਂ ਇਹਦੇ ਨਾਲ ਚੱਲਦੀ ਹੁੰਦੀ ਸੀ ਭਾਫ ਦੇ ਨਾਲ।
ਤੇ ਉਹਦੀ ਦੇਖੋ,
ਇਹ ਪੁਰਾਣੇ ਵੇਲੇ ਦਾ ਹੈ ਸਾਰਾ।
ਇਹ ਇੱਕ ਸਕੈਚ ਤਿਆਰ ਕੀਤਾ ਗੋਰਿਆਂ ਨੇ ਪੁਰਾਣੇ ਟਾਈਮ ਦਾ। ਇੱਧਰ ਇਹਨਾਂ ਦੀਆਂ ਜੋ ਵੀ ਪੁਰਾਣੀ ਓਲਡ ਤਸਵੀਰਾਂ ਨੇ, ਸਾਰਾ ਕੁਝ ਸਾਂਭ ਸਾਂਭ ਰੱਖਿਆ ਗੋਰਿਆਂ ਨੇ। ਚੈੱਕ ਕਰੋ ਗੌਰ ਨਾਲ।
ਇਹ ਪੁਰਾਣੇ ਮਹਾਰਾਜੇ ਰਾਜੇ ਬਹਿੰਦੇ ਹੁੰਦੇ ਸੀ।
ਇਹ ਆ ਗਿਆ ਸਾਹਮਣੇ, ਸਕਰੀਨਾਂ ਲੱਗੀਆਂ ਹੋਈਆਂ ਵੀ ਕਿਹੜੇ ਟਾਈਮ ਕਿਹੜੀ ਮੈਟਰੋ ਆਊਗੀ, ਕਿਹੜੇ ਟਾਈਮ ਕਿਹੜੀ।
ਇਹ ਉਹ ਲੈਣ ਲੱਗੀ ਆ।
ਉਹ ਰੇਲਵੇ ਸਟੇਸ਼ਨ ਆ ਗਏ ਸਾਹਮਣੇ। ਸਟੇਸ਼ਨ ਦੇ 1, 2, 3, 4 ਨੰਬਰ ਤੇ ਜੋ ਵੀ ਖੜਦੀ ਹੈ। ਇੱਕ ਨੰਬਰ ਬਰਾਗਾ ਫਲਾਣਾ ਤੇ ਕੈਂਕਾ ਡਿੰਕਾ, ਕੋਈ ਲਿਸਬਨ ਜਾਣ ਵਾਲੀ, ਕੋਈ ਕਿਤੇ ਜਾਣ ਵਾਲੀ।
ਇਹ 12 ਵਜੇ ਫਿਨਿਸ਼ ਹੋ ਜਾਂਦਾ ਭਾਜੀ, 12 ਵਜੇ।
ਮੇਨ ਜਿਹੜਾ ਜਿਹਦਾ ਚੈਨਲ ਆ ਮੇਰੇ ਭਰਾ ਦਾ, ਸਬਸਕ੍ਰਾਈਬ ਜਰੂਰ ਕਰੋ। ਮੇਰਾ ਵੀਰ ਬਣ ਕੇ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਕਿਤੇ ਹੱਥ ਬੰਨ੍ਹ ਕੇ ਬੇਨਤੀ ਹੈ, ਸਬਸਕ੍ਰਾਈਬ ਜਰੂਰ ਕਰੋ, ਸ਼ੇਅਰ ਕਰੋ, ਲਾਈਕ ਕਰੋ।
ਸ਼ੇਅਰ ਕਰੋ, ਲਾਈਕ।